ਹਾਂ, ਹੁਣ ਅਸੀਂ ਗੱਲਬਾਤ ਕਰਾਂਗੇ ਸਾਡੇ ਅਗਲੇ ਜਿਹੜੇ ਮਹਿਮਾਨ ਨੇ, ਜਿਹੜੇ ਕਿ ਬਕਾਇਦਾ ਇਸ ਇਕੱਠ ਦੇ ਵਿੱਚ ਹਾਜ਼ਰ ਸਨ ਜ਼ਿੰਮੇਵਾਰੀ ਨਾਲ ਸਾਰੀ ਟੀਮ ਲੈ ਕੇ। ਮੇਰੀ ਮੁਰਾਦ ਹੈ ਸਤਿਕਾਰਯੋਗ ਐਮਐਲਏ ਸਾਹਿਬ ਅਤੇ Minister of Mines and Rare Earth Minerals Jagroop Brar ਸਾਹਿਬ ਵੀ ਉੱਥੇ ਹਾਜ਼ਰ ਸਨ। ਇਹਨਾਂ ਨੇ ਵੀ ਉਸ ਇਕੱਠ ਦੀ ਜਿਹੜੀ ਹਾਜ਼ਰੀ ਬਾਰੇ ਅਤੇ ਲੋਕਾਂ ਦੇ ਜ਼ਾਬਤੇ ਬਾਰੇ ਤੇ ਉਹਨਾਂ ਦੀ ਗੰਭੀਰਤਾ ਬਾਰੇ ਵੀ ਐਪਰੀਸੀਏਸ਼ਨ ਕੀਤੀ ਸੀਗੀ ਕਿ ਮੇਰੇ 20-22 ਵਰਿਆਂ ਦੇ ਵਿੱਚ ਮੈਂ ਨਹੀਂ ਕਦੇ ਇਹੋ ਜਿਹਾ ਇਕੱਠ ਦੇਖਿਆ। ਸੁਣਦੇ ਹਾਂ ਆਪਾਂ ਉੱਥੇ ਸਾਰੀਆਂ ਹੋਈਆਂ ਗੱਲਾਂ ਬਾਤਾਂ ਦੇ ਮੱਦੇਨਜ਼ਰ ਸੂਬਾ ਸਰਕਾਰ ਦੇ ਜ਼ਿੰਮੇਵਾਰ ਮੰਤਰੀ ਹੋਣ ਦੇ ਨਾਤੇ ਉਹਨਾਂ ਕੋਲੇ ਸਾਡੇ ਵਾਸਤੇ ਦੱਸਣ ਨੂੰ ਕੀ ਹੈ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ, welcome ਜੀ।
ਰੋਮਾਣਾ ਸਾਹਿਬ, ਬਹੁਤ ਮਿਹਰਬਾਨੀ ਜੀ, ਮੈਨੂੰ ਮੌਕਾ ਦੇਣ ਵਾਸਤੇ ਸ਼ੁਕਰੀਆ।
ਤੁਸੀਂ ਉੱਥੇ ਹਾਜ਼ਰ ਸੀਗੇ, ਆਪਾਂ ਰਿਪੀਟ ਤੇ ਨਾ ਕਰੀਏ। ਮੈਂ ਸਵਾਲ ਜਿਹੜਾ ਤੁਹਾਡੇ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਧਾਲੀਵਾਲ ਸਾਹਿਬ ਨਾਲ ਗੱਲਬਾਤ ਕਰ ਰਿਹਾ ਸੀਗਾ ਕਿ what did you take home? ਕੀ ਤੁਸੀਂ ਸਾਰੇ ਕਾਸੇ ਦਾ ਜਾਇਜ਼ਾ ਲਾਉਣ ਤੋਂ ਬਾਅਦ ਲੋਕਾਂ ਦੇ ਮੂਡ ਨੂੰ ਕੀ ਸਮਝਿਆ ਤੇ ਜਿਸ ਮੁਕਾਮ ਤੇ ਆਪਾਂ ਖੜੇ ਆਂ ਉਹਦਾ ਇਸ ਵੇਲੇ ਛੇਤੀ ਦੇਣੇ ਹੱਲ ਕੀ ਸੰਭਵ ਹੈ?
ਰੋਮਾਣਾ ਸਾਹਿਬ, ਜਿਹੜਾ ਉਹ ਇਕੱਠ ਹੋਇਆ ਉਹਦੇ ਤੋਂ ਜਿੱਥੇ ਉਹਦੀ ਗਿਣਤੀ ਤੁਸੀਂ ਆਲਰੇਡੀ ਜ਼ਿਕਰ ਕਰ ਚੁੱਕੇ ਹੋਵੋਗੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਆਏ, ਭਰਿਆ ਹੋਇਆ ਹਾਲ ਸੀਗਾ ਔਰ ਉਹ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਚਿੰਤਤ ਨੇ, ਲੋਕ ਫਿਕਰਮੰਦ ਨੇ, ਲੋਕ ਡਰੇ ਹੋਏ ਨੇ ਕਿ ਜਿਹੜੀਆਂ ਹਰ ਰੋਜ਼ ਗੋਲੀਆਂ ਚੱਲ ਰਹੀਆਂ ਲੋਕਾਂ ਦੇ ਉੱਤੇ, ਬਿਜ਼ਨਸਮੈਨ ਦੇ ਉੱਤੇ, ਖਾਸ ਕਰਕੇ ਸਾਡੇ ਬਿਜ਼ਨਸ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਦੇ ਉੱਤੇ ਅਟੈਕ ਹੋ ਰਿਹਾ, ਉਹਦੇ ਪ੍ਰਤੀ ਲੋਕ ਬਹੁਤ ਜਿਹੜੇ ਗੰਭੀਰ ਤੇ ਚਿੰਤਾ ਦੇ ਵਿੱਚ ਤੇ ਡਰ ਦੇ ਵਿੱਚ ਨੇਗੇ। ਔਰ ਮੈਂ ਜਿਹੜਾ ਹੈਗਾ ਲੋਕਾਂ ਦਾ ਧੰਨਵਾਦ ਕਰਦਾ ਕਿ ਇਹ ਜਿਹੜੀ ਮੈਂ ਹੁਣ ਵੀ ਕਹਿਣਾ ਕਿ ਮੈਂ ਆਪਣੀ ਜ਼ਿੰਦਗੀ ਦੇ ਆਪਣੇ ਸਿਆਸੀ ਸਫ਼ਰ ਦੇ ਵਿੱਚ ਪਹਿਲਾ ਇਕੱਠ ਸੀ ਜਿੱਥੇ ਬਹੁਤ ਲੋਕਾਂ ਨੇ ਧਿਆਨ ਦੇ ਨਾਲ, ਸੰਜੀਦਗੀ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਇਹਦੇ ਵਿੱਚ ਜਿਹੜਾ ਪਾਰਟੀਸਪੇਟ ਕੀਤਾ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਜਾਣਕਾਰੀ ਲਗਾਤਾਰ ਪੁਲਿਸ ਨੂੰ ਦੇ ਰਹੇ, ਜਿਹਦੇ ਕਰਕੇ ਜਿਹੜੇ ਦਰਜਨਾਂ ਦੇ ਕਰੀਬ ਇਸ ਵੇਲੇ ਜਿਹੜੀ ਇਨਵੈਸਟੀਗੇਸ਼ਨ ਰੋਮਾਣਾ ਸਾਹਿਬ ਉਹ ਚੱਲ ਰਹੀ ਹੈ। ਸਾਰੀਆਂ ਸਰਕਾਰਾਂ ਦੇ ਵੱਲੋਂ ਮੈਂ ਇਹ ਕਹਿ ਸਕਦਾ ਕਿ ਜਿਹੜੀਆਂ ਐਫਰਟ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਜਿਹੜੀ ਜਿਵੇਂ ਹੁਣ ਟਾਸਕ ਫੋਰਸ BC ਸਰਕਾਰ ਦੇ ਵੱਲੋਂ ਬਣਾਈ ਗਈ ਹੈ, ਉਹਦੇ ਵਿੱਚ ਲੋਕਲ ਪੁਲਿਸ ਵੀ ਹੈਗੀ ਹੈ, ਉਹਦੇ 'ਚ RCMP ਵੀ ਹੈਗੀ ਹੈ, ਉਹਦੇ ਵਿੱਚ CFSEU ਵੀ ਹੈਗੀ ਹੈ, ਉਹਦੇ ਵਿੱਚ CBSA ਵੀ ਹੈਗੇ ਆ। ਉਹਦਾ ਕਾਰਨ ਰੋਮਾਣਾ ਸਾਹਿਬ ਇਹ ਹੈ ਕਿ ਇਸ ਵੇਲੇ ਜਿਹੜਾ ਆਪਾਂ ਇਸ ਪੜਾਅ 'ਤੇ ਖੜ੍ਹੇ ਹਾਂ ਕਿ ਜਿਹੜਾ ਹਰ ਹਥਿਆਰ, ਹਰ ਟੂਲ ਵਰਤਿਆ ਜਾ ਸਕਦਾ ਇਸ ਜਿਹੜੀ ਸਮੱਸਿਆ ਨੂੰ ਕਾਬੂ ਪਾਉਣ ਵਾਸਤੇ, ਉਹ ਵਰਤਿਆ ਜਾਣਾ ਚਾਹੀਦਾ। ਮਿਸਾਲ ਦੇ ਤੌਰ ਦੇ ਉੱਤੇ ਜਿਹੜਾ ਮੈਂ ਹਾਲ ਦੇ ਵਿੱਚ ਵੀ ਜ਼ਿਕਰ ਕੀਤਾ ਸੀ, ਇੱਕ ਟੂਲ ਆਪਣਾ ਜਸਟਿਸ ਸਿਸਟਮ ਦਾ ਹੈਗਾ, ਜਿਹਦੇ 'ਚ ਲੋਕਾਂ ਨੂੰ ਤੁਹਾਨੂੰ ਜਿਹੜੇ ਕੋਈ ਕ੍ਰਾਈਮ ਕਰਦਾ ਉਹਨੂੰ ਅਰੈਸਟ ਕਰਨਾ ਪੈਂਦਾ, ਉਹਦੀ ਐਵੀਡੈਂਸ ਇਕੱਠੀ ਕਰਨੀ ਪੈਂਦੀ, ਫਿਰ ਚਾਰਜ ਕਰਨਾ ਪੈਂਦਾ, ਫਿਰ ਕੋਰਟ ਦੇ ਵਿੱਚ ਕੇਸ ਉਹ ਜਾ ਕੇ ਲੜਦਾ।
ਔਰ ਉਹ ਲੰਮਾ ਪ੍ਰੋਸੈਸ ਹੈ, ਸੀਰੀਅਸ ਪ੍ਰੋਸੈਸ ਹੈ, ਉਹ ਪ੍ਰੋਸੈਸ ਜਾਰੀ ਹੈ। ਉਸ ਤੋਂ ਜਿਹੜਾ ਕੁਝ ਹੋਰ ਸੌਖੇ ਢੰਗ ਵੀ ਹੈਗੇ ਕਿ ਜਿਹੜੇ ਜਦੋਂ ਕੋਈ ਵਿਅਕਤੀ ਇੱਥੇ ਆਉਂਦਾ, ਅਸੀਂ ਉਹਨੂੰ ਵੀਜ਼ਾ ਦਿੰਦੇ ਹਾਂ, ਉਹ ਇੱਕ ਕੰਡੀਸ਼ਨ ਉਹਦੇ 'ਤੇ ਅਸੀਂ ਲਾਉਂਦੇ ਹਾਂ ਕਿ ਭਾਈ ਸਾਡੇ ਮੁਲਕ ਦੇ ਵਿੱਚ ਤੂੰ ਰਹਿਣਾ ਤੇ ਇੱਥੇ ਤੈਨੂੰ ਗੁੱਡ ਬਿਹੇਵੀਅਰ ਸ਼ੋਅ ਕਰਨਾ ਪੈਣਾ। ਜੇ ਉਹ ਗੁੱਡ ਬਿਹੇਵੀਅਰ ਨਹੀਂ ਸ਼ੋਅ ਕਰਦਾ ਤਾਂ ਉਸ ਨੂੰ ਜਿਹੜੀ CBSA ਹੈ ਉਹ ਵਾਪਸ ਆਪਣੇ ਮੁਲਕ ਦੇ ਵਿੱਚ ਭੇਜ ਸਕਦੀ ਹੈ। ਉਹ ਵੀ ਇਹਦਾ ਹਿੱਸਾ। ਸੋ 7 ਚਾਰਜ ਜਿਹੜੇ ਹੈਗੇ ਆ ਉਹ ਲੋਕਾਂ ਤੇ ਗੰਭੀਰ ਚਾਰਜ ਲੱਗ ਚੁੱਕੇ ਆ। ਸਰੀ ਦੇ ਵਿੱਚ 3 ਲੋਕਾਂ ਨੂੰ ਡੀਪੋਰਟ ਕੀਤਾ ਗਿਆ CBSA ਵੱਲੋਂ, ਬਾਹਰਲੇ ਮੁਲਕ ਆਪਣੇ ਮੁਲਕ ਦੇ ਵਿੱਚ ਭੇਜ ਦਿੱਤਾ ਗਿਆ। 78 ਲੋਕਾਂ ਦੇ ਉੱਤੇ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸੇ ਤਰੀਕੇ ਨਾਲ ਦਰਜਨਾਂ ਜਿਹੜੀਆਂ ਕ੍ਰਿਮੀਨਲ ਇਨਵੈਸਟੀਗੇਸ਼ਨ ਇਸ ਵੇਲੇ ਚੱਲ ਰਹੀਆਂ। ਔਰ ਜਿਹੜਾ ਹੈਗਾ ਸਾਨੂੰ ਜਿਹੜੀ ਉਮੀਦ ਹੈ ਕਿ ਜਿਹੜੀ ਇਹ ਜਿਹੜਾ ਚੱਲ ਰਿਹਾ ਦੌਰ ਹੈ ਇਹਨੂੰ ਠੱਲ ਪਊਗੀ ਔਰ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਲਗਾਤਾਰ ਜਿਹੜਾ ਇਕੱਠੇ ਹੋ ਕੇ ਉਹ ਕੰਮ ਕਰਦੇ ਰਹਿਣਾ ਚਾਹੀਦਾ ਜੀ।
ਧਾਲੀਵਾਲ ਸਾਹਿਬ, ਕਿਉਂਕਿ ਫੈਡਰਲ ਸਰਕਾਰ ਦਾ ਪੱਖ ਦੱਸ ਰਹੇ ਸਨ, ਉਹ ਵਾਰ-ਵਾਰ ਜ਼ੋਰ ਪਾ ਰਹੇ ਸੀਗੇ ਕਿ CFSEU ਨੂੰ ਹੀ ਸਾਰਾ ਕੁਝ ਸੌਂਪਿਆ ਜਾਵੇ, ਉਹ ਜ਼ਿਆਦਾ ਸਮਰੱਥ ਹੈ, ਉਹਨਾਂ ਦੇ ਕੋਲੇ ਜ਼ਿਆਦਾ ਫੋਰਸ ਹੈ, ਤੇ ਜੇਕਰ ਇਹ ਗੱਲ ਸੱਚ ਹੈ ਤਾਂ ਅਜਿਹਾ ਕਿਉਂ ਨਹੀਂ ਕੀਤਾ ਜਾ ਰਿਹਾ? ਟਾਸਕ ਫੋਰਸ ਵਾਲੇ ਪਾਸੇ ਨੂੰ ਆਪਾਂ ਕਿਉਂ ਹੋ ਤੁਰੇ? ਅਤੇ ਦੂਸਰੀ ਗੱਲ ਕਿ ਦੂਜੇ ਸੂਬਿਆਂ ਦੇ ਵਿੱਚ ਪੁਲਿਸ ਕੋਲੇ ਫੌਰੀ ਚਾਰਜ ਕਰਨ ਦੇ ਅਧਿਕਾਰ ਨੇ ਤੇ ਆਪਣੇ ਕੋਲੇ ਜੇ ਨਹੀਂ ਹਨ ਤਾਂ ਉਹਨੂੰ ਛੇਤੀ ਦੇਣੇ ਆਪਾਂ ਕਿਉਂ ਨਹੀਂ ਕਰ ਸਕਦੇ? ਕੋਈ ਰਾਹ ਦਾ ਅੜਿੱਕਾ ਕੀ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਰੋਮਾਣਾ ਸਾਹਿਬ, ਇਹ ਇੱਕ ਜਿਹੜੇ ਪੁਲਿਸ ਦੇ ਸੀਨੀਅਰ ਆਫੀਸਰਸ ਨੇ, ਜਿਹੜੇ ਇਸ ਗੱਲ ਦੇ ਐਕਸਪਰਟ ਨੇ, ਇਹ ਉਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ ਗੱਲਾਂ ਨੇ, ਉਹਨਾਂ ਦਾ ਹੀ ਜਿਹੜਾ ਹੈਗਾ ਬਣਾਈ ਹੋਈ ਜਿਹੜੀ ਸਿਸਟਮ ਹੈ ਔਰ ਉਹਨਾਂ ਦਾ ਹੀ ਜਿਹੜਾ ਦਿੱਤਾ ਗਿਆ ਮਿਨਿਸਟਰ ਨੂੰ ਐਡਵਾਈਸ ਹੈ, ਉਹਦੇ 'ਚ ਸਿਆਸੀ ਬੰਦਿਆਂ ਨੂੰ ਐਡਵਾਈਸ ਕਰਨਾ ਆਪਣੇ ਪੱਧਰ 'ਤੇ ਮੇਰਾ ਨਹੀਂ ਖਿਆਲ ਕਿ ਵੀ ਉਹ ਜਿਹੜਾ ਹੈਗਾ ਠੀਕ ਰਸਤਾ।
ਹੂੰ ਹੂੰ
ਹਾਂਜੀ, ਜਿਹੜਾ CFSEU ਹੈਗਾ ਉਹ ਇਸ ਟਾਸਕ ਫੋਰਸ ਦਾ ਹਿੱਸਾ, ਉਹ ਕੰਟਰੀਬਿਊਟ ਕਰ ਰਿਹਾ, ਜਿਹੜੀ ਉਹਨਾਂ ਦੇ ਕੋਲੇ ਐਕਸਪਰਟੀਜ਼ ਹੈਗਾ ਉਹਨੂੰ ਵਿੱਚ ਲਿਆ ਜਾ ਰਿਹਾ। ਇਹ ਇੱਕ ਟੀਮ ਦਾ ਕੰਮ ਹੈ, ਸਿਰਫ ਇੱਕੋ ਹੀ ਟੀਮ ਦਾ ਕੰਮ ਨਹੀਂ, ਵੱਖਰੀਆਂ ਵੱਖਰੀਆਂ ਟੀਮਾਂ ਦੇ ਵਿੱਚੋਂ ਲੈ ਕੇ ਇੱਕ ਟੀਮ ਦਾ ਕੰਮ ਹੈ। ਜਿਵੇਂ ਪਹਿਲਾਂ ਮੈਂ ਜ਼ਿਕਰ ਕਰ ਚੁੱਕਿਆ ਕਿ CBSA ਉਹਦਾ ਹਿੱਸਾ ਤਾਂ ਬਣਾਇਆ ਗਿਆ ਕਿ ਜਿਨ੍ਹਾਂ ਲੋਕਾਂ ਦੇ ਕੋਲ ਸਟੇਟਸ ਨਹੀਂ, ਜਦੋਂ ਅਸੀਂ ਉਹ ਆਉਂਦੇ ਆ ਇਸ ਇਨਵੈਸਟੀਗੇਸ਼ਨ ਦੇ ਵਿੱਚ, ਤੇ ਤਾਂ ਕਿ CBSA ਉਹਨਾਂ 'ਤੇ ਐਕਸ਼ਨ ਲੈ ਸਕੇ, ਔਰ ਉਹਨਾਂ ਨੇ ਲਿਆ ਐਕਸ਼ਨ ਔਰ ਹੋਰ ਬਹੁਤ ਸਾਰੇ ਬੰਦਿਆਂ 'ਤੇ ਐਕਸ਼ਨ ਲਿਆ ਜਾਊਗਾ। ਸੋ ਇਸ ਕਰਕੇ ਉਹ ਐਕਸਪਰਟਸ ਨੂੰ ਪੁੱਛ ਕੇ, ਜਿਹੜੇ ਮਾਹਰ ਨੇ ਇਸ ਕੰਮ ਦੇ, ਪੁਲਿਸ ਦੇ ਸੀਨੀਅਰ ਅਫੀਸਰ, ਉਹਨਾਂ ਨੂੰ ਪੁੱਛ ਕੇ ਸਾਰੀ ਜੀ ਟਾਸਕ ਫੋਰਸ ਤਿਆਰ ਕੀਤੀ ਗਈ ਹੈ ਔਰ ਉਹਦੇ ਕੋਲੇ ਜਿਹੜੇ ਸਾਰੇ ਇਹ ਜਿਹੜੇ ਰਿਸੋਰਸਿਸ ਉਹਨਾਂ ਦੇ ਕੋਲੇ ਇਹ ਹੈਗੇ ਆ। ਹਾਂ, ਫੈਡਰਲ ਗੌਰਮੈਂਟ ਵੱਲੋਂ ਜਿਹੜੇ ਮੈਂ ਇਹ ਜ਼ਰੂਰ ਬੇਨਤੀ ਕਰਦਾ ਕਿ ਜਿਹੜੇ ਸਾਡੇ ਲੋਕਲ MP ਨੇ, ਉਹਨਾਂ ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ ਵਿਕਟਮ ਨੇ, ਹੁਣ ਇੱਕ ਸ਼ਿਕਾਇਤ ਤੁਹਾਨੂੰ ਪਤਾ ਉੱਥੇ ਹਾਲ ਦੇ ਵਿੱਚ ਆਈ ਹੈ ਕਿ ਵਿਕਟਮ ਨੂੰ ਸਪੋਰਟ ਨਹੀਂ ਮਿਲ ਰਹੀ, ਇਹ ਗੱਲ ਠੀਕ ਹੈ, ਔਰ ਉਹਨਾਂ ਨੂੰ ਸਪੋਰਟ ਦੇਣ ਵਾਸਤੇ ਅਸੀਂ ਫੈਡਰਲ ਗੌਰਮੈਂਟ ਨੂੰ ਚਿੱਠੀ ਲਿਖੀ ਵੀ ਭਾਈ ਉਹ ਸੂਬਾ ਸਰਕਾਰ ਨੂੰ ਇਹਦੇ ਵਿੱਚ ਅਸੀਂ ਬਹੁਤ ਜਿਹੜੇ ਹੈਗੇ ਆ ਇਹਦੇ 'ਚ ਫੰਡਿੰਗ ਲਾ ਚੁੱਕੇ ਹਾਂ, ਵੀ ਤੁਸੀਂ ਵੀ ਇਹਦੇ ਵਿੱਚ ਕੋਈ ਕੰਟਰੀਬਿਊਟ ਕਰੋ, ਸਾਨੂੰ ਕੋਈ ਫੰਡਿੰਗ ਦਿਓ ਤਾਂ ਕਿ ਅਸੀਂ ਵਿਕਟਮ ਨੂੰ ਸਪੋਰਟ ਕਰ ਸਕੀਏ। ਮੈਂ ਬੇਨਤੀ ਕਰਦਾ ਸਾਡੇ ਲੋਕਲ MP ਸਾਹਿਬਾਨਾਂ ਨੂੰ ਕਿ ਉਹ ਜਾ ਕੇ ਫੈਡਰਲ ਸਰਕਾਰ ਤੋਂ ਸਾਨੂੰ ਉਹ ਫੰਡਿੰਗ ਜਿਹੜੀ ਉਹ ਦਵਾਉਣ, ਤਾਂ ਉਹ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਜਿਹੜਾ ਚਾਰਜਿਸ ਕਰਾਉਣ ਦੀ ਗੱਲਬਾਤ ਹੈਗੀ ਹੈ, ਲਗਾਤਾਰ ਜੀ ਅਸੀਂ ਜਿਹੜੇ ਮੈਂ ਘੱਟੋ ਘੱਟ 10 ਵਾਰੀ ਜਿਹੜੇ ਸਾਡੇ ਆਪਣੇ ਅਟਾਰਨੀ ਜਨਰਲ ਨੇਗੇ ਇਸ ਗੱਲ ਦੇ ਇੰਚਾਰਜ, ਮਾਨਯੋਗ ਨਿੱਕੀ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਹਮੇਸ਼ਾ ਇਹ ਗੱਲ ਮੈਨੂੰ ਕਹੀ ਹੈ ਕਿ ਮੈਂ ਹਰ ਰੋਜ਼ ਜਿਹੜੀ ਅਪਡੇਟ ਉਹਨਾਂ ਤੋਂ ਲੈਣੀ ਹੈ। ਕਰਾਊਨ ਦੇ ਲੈਵਲ ਦੇ ਉੱਤੇ ਚਾਰਜਿਸ ਨਹੀਂ ਰੁਕਣਗੇ, ਐਜ਼ ਲੌਂਗ ਐਜ਼ ਉਹਨਾਂ ਦੇ ਕੋਲੇ ਜਿਹੜੀ ਹੈਗੀ ਹੈ ਉਹ ਬਣਦੀ ਐਵੀਡੈਂਸ ਉਹਨਾਂ ਕੋਲੇ ਹੋਵੇ, ਉਹ ਨਹੀਂ ਰੁਕਣਗੇ। ਉੱਥੇ ਆਲਰੇਡੀ ਇੱਕ ਟੀਮ ਸਪੈਸ਼ਲ ਹੈਗੀ ਹੈ ਜਿਹੜੀ ਉਹ ਉੱਥੇ ਕੰਮ ਕਰ ਰਹੀ ਹੈ ਔਰ ਇਸ ਵਾਸਤੇ ਅਸੀਂ ਲਗਾਤਾਰ ਹੋਰ ਵੀ ਦਬਾਅ ਪਾਉਂਦੇ ਰਵਾਂਗੇ। ਪਰ ਜੇ ਇਹ ਇਸ਼ੂ ਇੱਕ ਬਣਿਆ, ਪਰ ਹਲੇ ਤੱਕ ਗੱਲ ਇਹ ਹੈ ਕਿ ਪੁਲਿਸ ਨੇ ਅਰੈਸਟ ਬੰਦੇ ਕਰਨ, ਜਿਹੜੇ ਵੱਧ ਤੋਂ ਵੱਧ ਜਿੰਨੇ ਬੰਦੇ ਅਰੈਸਟ ਹੋ ਸਕਦੇ ਆ ਤੇ ਉਹਨਾਂ ਨੂੰ ਪੇਸ਼ ਕਰਨ। ਕਰਾਊਨ ਦੇ ਲੈਵਲ ਦੇ ਉੱਤੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਕੋਈ ਅੜਿੱਕਾ ਨਹੀਂ ਲੱਗੂਗਾ।
ਇੱਕ ਬਰਾੜ ਸਾਹਿਬ, ਮੇਰਾ ਖਿਆਲ ਸੂਬਾ ਸਰਕਾਰ ਦੇ ਜਾਂ ਸਥਾਨਕ ਪੱਧਰ ਤੇ ਕਰਨ ਦੀ ਗੱਲ ਇਹ ਵੀ ਹੈਗੀ ਹੈ ਕਿ ਜੇਕਰ ਆਪਾਂ ਇਹਨੂੰ, ਇਹ ਸਧਾਰਨ ਗੱਲ ਹੈ, ਅਸੀਂ ਸਧਾਰਨ ਵਿਅਕਤੀ ਹਾਂ, ਸਾਡੇ ਅੰਦਾਜ਼ੇ ਵੀ ਸਧਾਰਨ ਹੀ ਨੇ, ਕਿ ਇੱਕ ਤਾਂ ਆਪਾਂ ਨੂੰ ਜੀਓਗ੍ਰਾਫਿਕਲ ਏਰੀਆ ਦਾ ਪਤਾ ਲੱਗ ਗਿਆ ਕਿ ਫਲਾਂ ਫਲਾਂ ਸ਼ਹਿਰਾਂ ਤੇ ਮੁਹੱਲਿਆਂ ਦੇ ਵਿੱਚ ਜ਼ਿਆਦਾ ਹੋ ਰਿਹਾ। ਦੂਜਾ ਆਪਾਂ ਨੂੰ ਪੈਟਰਨ 'ਚ ਇਹ ਪਤਾ ਲੱਗ ਗਿਆ ਕਿ ਕਿਹੜੇ ਵੇਲੇ ਹੋ ਰਿਹਾ, ਰਾਤ ਨੂੰ 11-12 ਵਜੇ ਤੋਂ ਬਾਅਦ ਸਵੇਰੇ 4-5 ਵਜੇ ਤੱਕ ਆਮ ਕਰਕੇ। ਵੈਸੇ ਤੇ 9-9 ਵਜੇ ਵੀ ਸਵੇਰੇ ਸਦਿਆਂ ਘਟਨਾਵਾਂ ਵਾਪਰੀਆਂ ਨੇ, ਰੈਲੀ ਵਾਲੇ ਦਿਨ, ਇਸ ਇਕੱਠ ਵਾਲੇ ਦਿਨ ਵੀ 9 ਵਜੇ ਦੇ ਆਸ-ਪਾਸ ਘਟਨਾ ਵਾਪਰੀ ਹੈ, ਪਰ ਬਹੁਤਾ ਕਰਕੇ ਰਾਤ ਨੂੰ ਉਸ ਟਾਈਮ ਸਲੋਟ 'ਚ ਘਟਨਾਵਾਂ ਵਾਪਰੀਆਂ ਨੇ। ਸੋ ਪੁੱਛਣ ਵਾਲੀ ਹੁਣ ਇਹ ਗੱਲ ਹੈਗੀ ਕਿ ਕੀ ਉਸ ਮੌਕੇ ਦੇ ਉੱਤੇ ਅਸੀਂ ਆਪਣੀ ਨਕਲੋ ਹਰਕਤ ਪੁਲਿਸ ਦੀ ਜਿਹੜੀ ਹੈ ਵਧਾ ਨਹੀਂ ਸਕਦੇ ਇਹਨਾਂ ਇਲਾਕਿਆਂ 'ਚ ਜਿੱਥੇ ਕਿ ਘਟਨਾਵਾਂ ਹੋ ਰਹੀਆਂ ਨੇ? ਜਿੱਥੇ ਕਿ ਇੱਕ ਹੋਰ ਪੈਟਰਨ ਇਹ ਹੈ ਕਿ ਪਹਿਲਾਂ ਐਕਸਟੋਰਸ਼ਨ ਦੀ ਕਾਲ ਆਉਂਦੀ ਹੈ, ਭਾਵੇਂ ਕਿ ਮਿਸਟਰ ਸਾਸੀ ਹੋਣਾਂ ਦਾ ਪਰਿਵਾਰ ਕਹਿ ਰਿਹਾ ਕਿ ਸਾਡਾ ਸਬੰਧ ਐਕਸਟੋਰਸ਼ਨ ਨਾਲ ਕੋਈ ਨਹੀਂ ਹੈ, ਪਰ ਓਵਰਆਲ ਆਪਾਂ ਗੱਲ ਕਰ ਰਹੇ ਹਾਂ ਲਾਅ ਐਂਡ ਆਰਡਰ ਦੀ ਕਿ ਪਹਿਲਾਂ ਕਾਲਾਂ ਆਉਂਦੀਆਂ ਨੇ, ਇੱਕ ਆਉਂਦੀ ਹੈ, ਦੋ ਆਉਂਦੀ ਹੈ, ਫਿਰ ਗੋਲੀਆਂ ਚੱਲਦੀਆਂ ਨੇ, ਵਪਾਰ ਤੇ ਚੱਲਦੀਆਂ ਨੇ, ਘਰਾਂ ਤੇ ਚੱਲਦੀਆਂ ਨੇ, ਫਿਰ ਬੰਦੇ ਵਾਲੇ ਪਾਸੇ ਨੂੰ ਸਿੱਧੀਆਂ ਕਰਦੇ ਨੇ ਉਹ ਸਾਰੀਆਂ ਆਪਣੀਆਂ ਬੰਦੂਕਾਂ। ਤਾਂ ਉਹ ਜਿਹੜਾ ਮੈਨੂੰ ਲੱਗਦਾ ਕਿ ਇਕੱਲਾ ਉਸ ਵਿਅਕਤੀ ਦੀ ਕਹਾਣੀ ਨਹੀਂ ਹੈ। ਜਦੋਂ ਵਿਅਕਤੀ ਡਰਦਾ ਹੈ, ਜਦੋਂ ਵਿਅਕਤੀ ਨੂੰ ਕਿਹਾ ਜਾਂਦਾ ਕਿ ਤੈਨੂੰ ਉਰਾਂ ਪਰਾਂ ਅਸੀਂ ਡਿਸਪਲੇਸ ਕਰ ਸਕਦੇ ਹਾਂ, ਇਹ ਵੀ ਇੱਕ ਢੰਗ ਤਰੀਕਾ ਪੁਲਿਸ ਫੋਰਸ ਦਾ ਹੁੰਦਾ ਹੈ। ਗੈਂਗ ਵਾਰ ਦੇ ਵਿੱਚ ਤੇ ਡਰੱਗ ਮਾਫੀਏ ਦੇ ਚੱਕਰਾਂ 'ਚ ਇੰਝ ਹੀ ਹੁੰਦਾ ਹੈ। ਪਰ this is a different story. ਜਿਨ੍ਹਾਂ ਨੇ ਹੱਡ ਭੰਨਵੀਂ ਮਿਹਨਤ ਕੀਤੀ ਹੈ, ਸਾਰੀ ਉਮਰ 'ਚ ਕਮਾਈਆਂ ਕੀਤੀਆਂ ਨੇ, ਉਹਨਾਂ ਨੂੰ ਡਿਸਪਲੇਸ ਕਰਨ ਦੀ ਸਲਾਹ ਦੇਣਾ ਤਾਂ ਸਿਸਟਮ ਤੋਂ ਵਿਸ਼ਵਾਸ 'ਚ ਉੱਠ ਜਾਂਦਾ ਲੋਕਾਂ ਦਾ ਕਿ ਯਾਰ ਫਲਾਨਾ ਬੰਦਾ ਜਿਹੜਾ ਖਾਸਾ ਅਸਰ ਰੱਖਦਾ ਆਲੇ ਦੁਆਲੇ, ਉਹ ਲਾਚਾਰ ਹੋ ਗਿਆ। ਲਾਚਾਰਤਾ ਜਿਹੜੀ ਹੈ ਇਹ ਮਾੜੀ ਹੈ। ਤਾਂ ਮੈਨੂੰ ਲੱਗਦਾ ਕਿ ਪੈਟਰਨ ਨੂੰ ਸਮਝਦਿਆਂ ਹੋਇਆਂ ਅਸੀਂ ਆਪਣੀ ਸਟ੍ਰੈਟਜੀ ਨੂੰ ਥੋੜ੍ਹਾ ਬਹੁਤਾ ਸੂਬਾ ਸਰਕਾਰ ਇੰਜ ਨਹੀਂ ਕਰ ਸਕਦੀ ਕਿ ਹਾਂ ਭਾਈ, ਮੈਂ ਹੁਣ ਇਲਜ਼ਾਮ ਤੇ ਨਹੀਂ ਲਾਉਣਾ ਚਾਹੁੰਦਾ ਕਿ ਰਾਤ ਨੂੰ ਬਹੁਤਾ ਕਰਕੇ ਟਿਮ ਹੋਰਟਨ ਤੇ ਵਰਦੀਆਂ ਵਾਲੇ ਬੈਠੇ ਬਾਈ ਆਪਣੀ ਬ੍ਰੇਕ ਲੈ ਰਹੇ ਹੁੰਦੇ ਨੇ, ਤਾਂ ਪਰ ਵੇਲੇ ਕੁ ਵੇਲੇ ਅਸੀਂ ਦੇਖਦੇ ਹਾਂ ਕਿ ਫੈਸਟਿਵ ਸੀਜ਼ਨ ਸ਼ੁਰੂ ਹੋ ਗਿਆ। ਬਰਾੜ ਸਾਹਿਬ, ਮੇਰਾ ਕੁਐਸਚਨ ਲੰਬਾ ਹੋ ਰਿਹਾ। ਫੈਸਟਿਵ ਸੀਜ਼ਨ 'ਚ ਅਸੀਂ ਆਖ ਦੇਖਦੇ ਹਾਂ ਕਿ ਘਰ ਨੂੰ ਮੁੜਦੇ ਪਤਾ ਹੀ ਨਹੀਂ ਲੱਗਦਾ ਕਿ ਯਕਦਮ ਸ਼ਰਾਬ ਪੀਣ ਵਾਲੇ ਨਾਕੇ, ਡਰਿੰਕਿੰਗ ਡਰਾਈਵਿੰਗ ਨੂੰ ਰੋਕਣ ਦੀ ਖਾਤਰ ਡਿਟਰੈਂਸ ਕਰਕੇ ਨਾਕੇ ਲੱਗਦੇ ਨੇ। ਤਾਂ ਉਹਨਾਂ ਨਾਕਿਆਂ ਦੇ ਗਾਰਬ ਦੇ ਹੇਠ ਹੀ ਭਲਾ ਕਿਉਂ ਨਾ ਅਸੀਂ ਡਿਸਰਪਟ ਕਰੀਏ ਕਿ ਆਹ ਫਲਾਂ ਫਲਾਂ ਇਲਾਕਿਆਂ ਦੇ ਉੱਤੇ ਘਟਨਾਵਾਂ ਵਾਪਰੀਆਂ ਨੇ, ਫਲਾਂ ਵਿਅਕਤੀ ਨੂੰ ਧਮਕੀਆਂ ਆਈਆਂ ਹੋਈਆਂ ਨੇ। ਉੱਥੇ ਅਸੀਂ ਡਰਿੰਕਿੰਗ ਡਰਾਈਵਿੰਗ ਦੇ ਚੱਕਰਾਂ 'ਚ ਦੋ ਕਾਰਾਂ ਖੜ੍ਹ ਕੇ ਅੱਗੜ ਪਿੱਛੜ ਹਰ ਲੰਘਦੇ ਟੱਪਦੇ ਨੂੰ ਪੁੱਛੀਏ ਕਿ ਹਾਂ ਭਾਈ, ਤੁਸੀਂ ਕੌਣ ਹੋ? ਆ ਤੁਸੀਂ ਛੋਟੀ ਛੋਟੀਆਂ ਕਾਰਾਂ ਦੇ ਉੱਤੇ ਜਿਹੜੇ ਮੁੰਡੇ ਖੁੰਡੇ ਤਿੰਨ ਚਾਰ ਪੈਟਰਨ ਹੈਗਾ ਨਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਦੋਂ ਬਾਰਡਰ ਲੰਘਦਾ ਕੋਈ ਨੌਜਵਾਨ, ਮੈਂ ਦੇਖਦਾ ਕਈ ਵਾਰੀ, ਮੈਂ ਪਿੱਛੇ ਜਿਹੇ ਘਟਨਾ ਆਈ ਸੀ ਕਿ ਤਿੰਨ ਨੌਜਵਾਨ ਬਾਰਡਰ ਲੰਘ ਰਹੇ ਸੀਗੇ, ਸਾਰੇ ਪ੍ਰੋਫੈਸ਼ਨਲ, ਇੱਕ ਵਕੀਲ, ਇੱਕ ਕੋਈ ਰੀਅਲ ਅਸਟੇਟ ਦਾ ਚੰਗਾ ਸੀਗਾ ਔਰ ਤਿੰਨ ਜਾਣੇ ਉਹਨਾਂ ਨੇ ਗੋਲਫ ਦਾ ਜਾਣਾ ਸੀ ਕਿਤੇ ਸਿਐਟਲ ਤੋਂ ਫਲਾਈਟ ਲੈ ਕੇ। ਉਹਨੂੰ ਬਾਰਡਰ ਤੇ ਰੋਕ ਲਿਆ। ਉਹ ਕਹਿੰਦੇ ਤਿੰਨ ਜਾਣੇ ਤੁਸੀਂ ਹੈਗੇ ਹੋ, ਨੌਜਵਾਨ ਹੈਗੇ ਹੋ, ਤੁਹਾਡੇ ਕੋਲ ਪੈਸੇ ਕਿੰਨੇ ਆ ਗਏ, ਤੁਸੀਂ ਇੰਨੀ ਵਾਰ ਕਿਵੇਂ ਗੋਲਫ ਖੇਡਣ ਚੱਲੇ ਹੋ? ਯਾਨੀ when there is a pattern, ਉਹ ਪ੍ਰੋਫਾਈਲਿੰਗ ਕਰਨ ਦੇ ਵਿੱਚ ਅਸੀਂ, ਮੈਨੂੰ ਲੱਗਦਾ ਕਿ ਥੋੜ੍ਹਾ ਬਹੁਤਾ ਪ੍ਰੋਵਿੰਸ਼ੀਅਲ ਪੱਧਰ ਤੇ ਵੀ ਬਰਾੜ ਸਾਹਿਬ ਕਰ ਸਕਦੇ ਹਾਂ।
ਰੋਮਾਣਾ ਸਾਹਿਬ, ਜਿਹੜਾ ਪਹਿਲੀ ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜਿਹੜਾ ਹਰ ਇੱਕ ਬੰਦੇ ਕੋਲ ਜਿਹੜਾ ਉਹ ਹੱਕ ਹੈ ਇਸ ਮੁਲਕ ਦੇ ਵਿੱਚ ਕਿ ਉਹ ਸੇਫ ਮਹਿਸੂਸ ਕਰੇ। ਇਹ ਕੋਈ ਉਹ ਮੰਗ ਨਹੀਂ ਕਰ ਰਿਹਾ ਕਿਸੇ ਤੋਂ, ਉਹਦਾ ਹੱਕ ਹੈ ਔਰ ਉਹਨੂੰ ਬਹਾਲ ਕਰਨਾ ਫਰਜ਼ ਹੈ ਸਾਰੇ ਜਿੰਨੇ ਵੀ ਸਰਕਾਰਾਂ ਨੇ, ਜਿੰਨੇ ਵੀ ਸਾਡੇ ਅਦਾਰੇ ਨੇ ਉਹਨਾਂ ਨੂੰ। ਜਿੱਥੋਂ ਤੱਕ ਤੁਸੀਂ ਕਹਿੰਦੇ ਆ ਕਿ ਪੁਲਿਸਿੰਗ ਦੀ ਜਿਹੜੀ ਨਫਰੀ ਹੈ ਜਾਂ ਉਹਨੂੰ ਕਿਵੇਂ ਯੂਜ਼ ਕੀਤਾ ਜਾਵੇ, ਉਹ ਪੁਲਿਸ ਹੀ ਫੈਸਲਾ ਕਰ ਸਕਦੀ ਹੈ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਪੁਲਿਸ ਨੂੰ ਜਿਹੜੇ ਸਾਧਨ ਮੁਹੱਈਆ ਕਰ ਸਕਦੇ ਹਾਂ, ਜਿਹੜੇ ਸਾਧਨ ਚਾਹੀਦੇ ਆ, ਚਾਹੇ ਉਹ ਕੋਈ ਹੋਰ ਫੰਡਿੰਗ ਦੀ ਗੱਲਬਾਤ ਹੋਵੇ ਜਾਂ ਆਪਾਂ ਪਹਿਲਾਂ, ਹੁਣ ਮੈਂ ਮਿਸਾਲ ਦੇ ਤੌਰ 'ਤੇ ਤੁਹਾਨੂੰ ਗੱਲ ਕਰਦਾ, ਇੱਕ ਸਮਾਂ ਸੀ, ਪਿੱਛੇ ਥੋੜ੍ਹਾ ਚੱਲ ਜਾਈਏ ਆਪਾਂ 5-6 ਸਾਲ, ਤਾਂ ਅਸੀਂ ਜਿਹੜਾ ਇਹ ਕਿਹਾ ਸੀ ਵੀ ਲੋਕਲ ਪੁਲਿਸ ਲਿਆ ਦਿਓ ਤਾਂ ਉਹਦੇ ਨਾਲ ਸਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਲੋਕਲ ਪੁਲਿਸ ਆ ਗਈ। ਲੋਕਲ ਪੁਲਿਸ ਵਾਸਤੇ ਜਿਹੜਾ ਸੂਬਾ ਸਰਕਾਰ ਨੇ 250 ਮਿਲੀਅਨ ਡਾਲਰ ਫੰਡਿੰਗ ਦਿੱਤੀ ਹੈ। ਕਿਸੇ ਸ਼ਹਿਰ ਨੂੰ ਮਿਲੀਅਨ ਡਾਲਰ ਫੰਡਿੰਗ ਦਿੱਤੀ, ਅਸੀਂ ਇਕੱਲੇ ਸਰੀ ਨੂੰ 250 ਮਿਲੀਅਨ ਡਾਲਰ ਫੰਡਿੰਗ ਦਿੱਤੀ ਹੈ ਤਾਂ ਕਿ ਉਹ ਟ੍ਰਾਂਜੀਸ਼ਨ ਠੀਕ ਤਰੀਕੇ ਨਾਲ ਹੋ ਸਕੇ। ਤਾਂ ਇਸੇ ਤਰੀਕੇ ਨਾਲ ਆਪਾਂ ਕਈ ਵਾਰੀ ਹੋਰ ਗੱਲਾਂ ਕਰਦੇ ਹਾਂ। ਜਿੱਥੋਂ ਤੱਕ ਪੁਲਿਸਿੰਗ ਦਾ ਕੰਮ ਹੈ, ਉਹ ਪੁਲਿਸ ਅਫੀਸਰਸ ਨੇ ਕਰਨਾ ਹੈ। ਉਹਨੂੰ ਜੇ ਮੰਤਰੀ ਉੱਤੇ ਆਪਾਂ ਉਹਦੇ ਵੀ ਮੈਂ ਗੱਲ ਕਹੀ ਸੀ, ਕਵੇ ਵੀ ਨਹੀਂ ਰਾਤ ਨੂੰ ਤੁਸੀਂ ਇੱਥੇ ਬੰਦੇ ਲਾ ਦਿਓ, ਉੱਥੇ ਬੰਦੇ ਲਾ ਦਿਓ, ਉਹ ਉਹਨਾਂ ਦੀ ਜਿਹੜੀ ਮਹਾਰਤ ਹੈਗੀ ਹੈ, ਉਹਨਾਂ ਦਾ ਉਹ ਕੰਮ ਹੈ, ਉਹ ਉਹਨਾਂ ਨੇ ਕਰਨਾ ਹੈ। ਪਰ ਆਪਾਂ ਨੂੰ ਉਹਨਾਂ ਤੋਂ ਲਗਾਤਾਰ ਜਿਹੜਾ ਹੈਗਾ, ਜੇ ਮੈਂ ਸਮਝਦਾ ਜਿਹੜੀ ਅਸੀਂ ਕਰਦੇ ਆ ਰਹੇ ਹਾਂ ਕਿ ਵੀ ਭਾਈ ਇਸ ਸ਼ਹਿਰ ਨੂੰ ਸੇਫ ਬਣਾਇਆ ਜਾਵੇ, ਇਸ ਸੂਬੇ ਨੂੰ ਸੇਫ ਬਣਾਇਆ ਜਾਵੇ, ਇਹ ਜਿਹੜਾ ਹੋ ਰਿਹਾ ਇਹਨੂੰ ਘਟਾਇਆ ਜਾਵੇ, ਇਹਦੇ 'ਤੇ ਕਾਬੂ ਪਾਇਆ ਜਾਵੇ। ਉਸ ਕਾਬੂ ਪਾਉਣ ਵਾਸਤੇ ਤੁਹਾਨੂੰ ਹੋਰ ਕੀ ਚਾਹੀਦਾ, ਅਸੀਂ ਉਹਦੇ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਸਪੋਰਟ ਕਰ ਸਕਦੇ ਹਾਂ ਲਗਾਤਾਰ, ਠੀਕ ਹੈ। ਤੇ ਜਿਹੜੀ ਉਹਨਾਂ ਨੇ ਕਿੱਥੇ ਬੰਦੇ ਲਾਉਣੇ ਆ, ਕਿਵੇਂ ਲਾਉਣੇ ਆ, ਇਹ ਪੁਲਿਸ ਦਾ ਫੈਸਲਾ ਹੈ, ਇਹ ਪੁਲਿਸ ਨੇ ਕਰਨੇ ਆ। ਅਸੀਂ ਤਾਂ ਉਹਨਾਂ ਨੂੰ ਸਪੋਰਟ ਕਰ ਸਕਦੇ ਹਾਂ ਕਿਉਂਕਿ ਪੁਲਿਸ ਇਸ ਮੁਲਕ ਦੇ ਵਿੱਚ ਇਹਦੀ ਖੂਬਸੂਰਤੀ ਇਹ ਹੈ ਕਿ ਉਹ ਇੰਡੀਪੈਂਡੈਂਟ ਆਪਣੇ ਫੈਸਲੇ ਦੇ ਵਿੱਚ, ਉਹਦੇ ਸਿਆਸੀ ਬੰਦੇ ਦਖਲਅੰਦਾਜ਼ੀ ਨਹੀਂ ਕਰਦੇ ਵੀ ਕਿਹਨੂੰ ਫੜਨਾ, ਕਿਹਨੂੰ ਛੱਡਣਾ, ਕਿਵੇਂ ਕਰਨਾ। ਅਸੀਂ ਕਾਨੂੰਨ ਚੇਂਜ ਕਰ ਸਕਦੇ ਹਾਂ, ਕਾਨੂੰਨ ਨੂੰ ਬੈਟਰ ਬਣਾ ਸਕਦੇ ਹਾਂ। ਅਸੀਂ ਫੈਡਰਲ ਸਰਕਾਰ ਤੋਂ ਮਿਸਾਲ ਦੇ ਤੌਰ 'ਤੇ ਮੰਗ ਕੀਤੀ ਕਿ ਜਿਹੜੀਆਂ ਇਹ ਜਥੇਬੰਦੀਆਂ ਨੇ ਇਹਨਾਂ ਨੂੰ ਟੈਰਰਿਸਟ ਐਲਾਨਿਆ ਜਾਵੇ, ਉਹਨਾਂ ਨੇ ਕੀਤਾ। ਇਸੇ ਤਰੀਕੇ ਨਾਲ ਉਹਨੂੰ ਮੰਗ ਕੀਤੀ ਕਿ ਜਿਹੜੇ ਬੇਲ ਸਿਸਟਮ ਹੈ ਉਹਨੂੰ ਟਫ ਕੀਤਾ ਜਾਵੇ, ਉਹ ਜਿਹੜਾ ਕਾਨੂੰਨ ਹੈ ਉਹ ਪਾਰਲੀਮੈਂਟ ਦੇ ਵਿੱਚ ਇਸ ਵੇਲੇ ਹੈਗਾ। ਉਹਦੇ ਨਾਲ ਜਿਹੜੀ ਬੇਲ ਸਿਸਟਮ ਦੇ ਵਿੱਚ ਬੜੀ ਵੱਡੀ ਤਬਦੀਲੀ ਹੋਊਗੀ। ਔਰ ਇਹ ਵੀ ਕੀਤਾ ਉਹਨਾਂ ਨੇ, ਜਿਹੜਾ ਐਕਸਟੋਰਸ਼ਨ ਕਰਨ ਵਾਲੇ ਬੰਦੇ ਨੇ ਜੇ ਕੋਈ ਪੰਜ ਛੇ ਘਰਾਂ ਤੇ ਗੋਲੀ ਚਲਾਉਂਦਾ, ਪਹਿਲਾਂ ਸੀਗਾ ਵੀ ਇੱਕੋ ਹੀ ਸਜ਼ਾ ਮਿਲਣੀ, ਹੁਣ ਉਹ ਪੰਜ ਛੇ ਸਜ਼ਾ ਉਹਨੂੰ ਮਿਲਣੀ ਹੈ ਨਵੇਂ ਕਾਨੂੰਨ ਦੇ ਮੁਤਾਬਕ। ਉਹਨਾਂ ਨੇ ਉਹ ਵੀ ਚੇਂਜ ਕੀਤਾ ਸੀ। ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੀ ਕਾਰਨੀ ਸਰਕਾਰ ਦਾ, ਕਿਉਂਕਿ ਉਹ ਸਾਡੀਆਂ ਗੱਲਾਂ ਸੁਣ ਕੇ ਉਹਨਾਂ ਨੇ ਕੰਮ ਕੀਤਾ। ਸੋ ਲਗਾਤਾਰ ਅਸੀਂ ਜਿਹੜਾ ਚਾਰੇ ਪਾਸੇ ਤਾਂ ਕਿ ਇਸ ਜਿਹੜੀ ਘਟਨਾ ਨੂੰ, ਇਸ ਜਿਹੜੀ ਸੌਰੀ ਕੰਮ ਨੂੰ ਕਾਬੂ ਪਾਇਆ ਜਾ ਸਕੇ, ਜੋ ਵੀ ਸਪੋਰਟ ਚਾਹੀਦੀ ਹੈ ਉਹ ਸਪੋਰਟ ਅਸੀਂ ਮੁਹੱਈਆ ਕਰ ਰਹੇ ਹਾਂ।
ਡਾਕਟਰ ਸਾਹਿਬ, ਜਾਂਦਿਆਂ ਜਾਂਦਿਆਂ ਉਹ ਅੰਗਰੇਜ਼ੀ 'ਚ ਕਹਿੰਦੇ ਨੇ ਕਿ "Where there is a will, there is a way." ਇਹ ਸਾਰੀਆਂ ਗੱਲਾਂ ਤੁਹਾਡੀਆਂ ਸਹੀ ਨੇ, ਇਹਨੂੰ ਅਸੀਂ ਕੰਟਰਾਡਿਕਟ ਨਹੀਂ ਕਰ ਸਕਦੇ। ਤੁਸੀਂ ਬਿਲਕੁਲ ਉਹੀ ਬੋਲ ਰਹੇ ਹੋ ਜਿਹੜਾ ਕਿ ਜ਼ਿੰਮੇਵਾਰ ਕਿਸੇ ਸਿਆਸਤਦਾਨ ਨੂੰ ਕਹਿਣਾ ਚਾਹੀਦਾ ਹੈ। ਮੈਂ ਤੁਹਾਡੇ ਨਾਲ ਉਸ ਸਟੇਜ ਤੋਂ ਵੀ ਤੁਹਾਡੀ ਗੱਲ ਸੁਣੀ ਸੀਗੀ ਕਿ ਇੱਥੋਂ ਦਾ ਜਿਹੜਾ ਮੰਤਰੀ ਜਾਂ ਐਮਐਲਏ ਹੈਗਾ, ਉਹ ਪੁਲਿਸ ਦੀ ਕਾਰਗੁਜ਼ਾਰੀ ਦੇ ਵਿੱਚ ਰੋਜ਼ ਰੋਜ਼ ਵਾਂਗੂ ਦਖਲਅੰਦਾਜ਼ੀ ਨਹੀਂ ਕਰਦਾ, ਜੇ ਕਰਦਾ ਤਾਂ ਉਹਨੂੰ ਨਤੀਜਾ ਭੁਗਤਣਾ ਪੈ ਸਕਦਾ ਹੈਗਾ। ਪਰ ਜਦੋਂ ਆਖਰੀ ਸਵਾਲ ਤੁਹਾਨੂੰ, ਟਿੱਪਣੀ ਚਾਹੁੰਦਾ ਤੁਹਾਡੀ ਕਿ ਜਦੋਂ ਜ਼ਿੰਮੇਵਾਰ ਲੋਕ, ਭਾਈਚਾਰੇ ਦੇ ਵਿੱਚ ਸਨਮਾਨਿਤ ਹਸਤੀਆਂ ਵੀ ਇਹ ਕਹਿਣ ਲੱਗ ਪੈਣ ਜਾਂ ਇਸ ਕਦਰ ਸੋਚਣ ਲੱਗ ਪੈਣ ਕਿ ਯਾਰ ਭੂਰੇ ਰੰਗ ਦੇ ਲੋਕਾਂ ਤੇ ਸਾਰਾ ਕੁਝ ਹੋ ਰਿਹਾ, ਕਮਬਖਤੀ ਹੈਗੀ ਹੈ, ਤਾਂ ਇਹ ਸਾਰੀ ਜਿਹੜੀ ਲੀਨੀਅੰਸੀ ਜਾਂ ਇਹ ਮੱਠੀ ਤੋਰ ਤੁਰ ਰਿਹਾ ਸਿਸਟਮ, ਜੇਕਰ ਇਹੀ ਵੈਨਕੂਵਰ, ਨਾਰਥ ਵੈਨਕੂਵਰ ਚ ਵਾਪਰਦਾ ਤਾਂ ਸ਼ਾਇਦ ਇੰਜ ਨਹੀਂ ਸੀ ਹੋਣਾ, ਬਹੁਤ ਤੇਜ਼ੀ ਨਾਲ ਸਭ ਕੁਝ ਹੋ ਜਾਣਾ ਸੀਗਾ। ਜਦੋਂ ਲੋਕ ਇਹ ਕਹਿਣ ਲੱਗ ਪੈਣ ਬਰਾੜ ਸਾਹਿਬ ਕਿ ਸਾਨੂੰ ਹਥਿਆਰ ਦੇ ਦਿਓ, ਅਸੀਂ ਡਿਫੈਂਡ ਕਰਾਂਗੇ ਆਪਣੇ ਆਪ ਨੂੰ, ਅਸੀਂ ਮਰਨਾ ਨਹੀਂ, ਮਰਨ ਤੋਂ ਪਹਿਲਾਂ ਅਸੀਂ ਮਾਰਨ ਦੇ ਵਿੱਚ ਰਾਹ ਤੇ ਤੁਰਾਂਗੇ, ਤਾਂ this is not a good news for all of us. Your concluding remarks.
Romana ਸਾਹਿਬ, ਦੇਖੋ ਗੱਲ ਇਹ ਹੈ ਕਿ ਜਿਹੜੀ ਅਸੀਂ ਇਹ ਗੱਲ ਕਰਦੇ ਹਾਂ ਕਿ ਵੀ ਇਹ ਹੋਰ ਕਿਤੇ ਹੁੰਦਾ, ਪਹਿਲੀ ਗੱਲ ਤਾਂ ਅਸੀਂ ਇਹ ਕਿਆਸ ਅਰਾਈਆਂ ਲਾ ਰਹੇ ਹਾਂ। ਹਾਂਜੀ, ਇਸ ਕਿਸਮ ਦੀ ਜੇ ਮੈਨੂੰ ਤੁਸੀਂ ਪੁੱਛੋ, ਇਸ ਕਿਸਮ ਦੀ ਕੋਈ ਐਸੀ ਗੱਲ ਨਹੀਂ ਹੈ ਕਿ ਵੀ ਇਹ ਇੱਥੇ ਘੱਟ ਐਕਸ਼ਨ ਤਾਂ ਹੋ ਰਿਹਾ ਕਿਉਂਕਿ ਇਹ ਇੱਕ ਭਾਈਚਾਰੇ ਦੀ ਗੱਲਬਾਤ ਹੈਗੀ ਹੈ। ਬਿਲਕੁਲ ਨਹੀਂ ਹੈ। ਹਰ ਉਹ ਕਦਮ ਚੁੱਕਿਆ ਜਾ ਰਿਹਾ ਜਿਹਦੇ ਕਰਕੇ ਜਿਹਦੇ ਨਾਲ ਇਹ ਘਟਨਾ ਨੂੰ ਕਾਬੂ ਪਾਇਆ ਜਾ ਸਕੇ। ਹੋਰ ਵੀ ਵੈਨਕੂਵਰ ਦੇ ਵਿੱਚ ਵੀ ਬੜੀਆਂ ਘਟਨਾਵਾਂ ਹੁੰਦੀਆਂ, ਜੇ ਤੁਸੀਂ ਆਖੋ ਵੈਨਕੂਵਰ ਦੇ ਵਿੱਚ ਨਹੀਂ ਹੁੰਦੀਆਂ, ਵੈਨਕੂਵਰ ਦੇ ਵਿੱਚ 2 ਸਾਲ ਪਹਿਲਾਂ ਲਗਾਤਾਰ ਜਿੰਨੇ ਬਿਜ਼ਨਸ ਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਬ੍ਰੇਕ-ਇਨਸ ਹੁੰਦੀਆਂ ਸੀ, ਵੱਡੇ ਪੱਧਰ ਤੇ ਬ੍ਰੇਕ-ਇਨ ਹੁੰਦੀਆਂ ਸੀਗੀਆਂ। ਉਦੋਂ ਵੀ ਕੋਈ ਸਰਕਾਰ ਨੇ ਇਹ ਨਹੀਂ ਸੀ ਕਰਤਾ ਵੀ ਰਾਤੇ ਰਾਤ ਲਿਆ ਕੇ ਉੱਥੇ ਫੌਜ ਲਾਤੀ ਸੀ, ਨਹੀਂ, ਬਿਲਕੁਲ ਨਹੀਂ ਸੀ ਹੋਇਆ। ਇਹ ਜਿਹੜੀ ਹੈਗੀ ਆ ਸਰਕਾਰ, ਉਹ ਹਰ ਕੋਸ਼ਿਸ਼ ਕਰ ਰਹੀ ਹੈ। ਮੈਂ ਨਿੱਜੀ ਤੌਰ ਤੇ ਮੈਨੂੰ ਪੁੱਛੋ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਗਾ ਕਿ ਵੀ ਇੱਥੇ ਕੋਈ ਇਹ ਮੰਨ ਕੇ ਕੰਮ ਕੀਤਾ ਜਾ ਰਿਹਾ। ਹੁਣ ਜੇ ਮੈਂ ਤੁਹਾਨੂੰ ਕਹਾਂ ਵੀ ਜਿਹੜੇ ਬੰਦਿਆਂ ਤੇ ਅਟੈਕ ਹੋ ਰਿਹਾ, ਜਿਨ੍ਹਾਂ ਬੰਦਿਆਂ ਤੇ ਗੋਲੀਆਂ ਚੱਲਦੀਆਂ, ਉਹ ਪੰਜਾਬੀ ਮੂਲ ਦੇ ਜਾਂ ਭਾਰਤੀ ਮੂਲ ਦੇ ਲੋਕ ਨੇਗੇ। ਜਿਹੜੇ ਕਰ ਰਹੇ ਆ ਉਹ ਵੀ ਭਾਰਤੀ ਮੂਲ ਦੇ ਲੋਕ ਨੇਗੇ। ਆਪਾਂ ਲੋਕਲ ਪੁਲਿਸ ਲਿਆਂਦੀ ਸੀ ਇਹ ਕਹਿ ਕੇ ਵੀ ਆਪਣੇ ਲੋਕਲ ਬੱਚੇ ਭਰਤੀ ਕੀਤੇ ਜਾਣ। ਜੇ ਹੁਣ ਤੁਸੀਂ ਜਾ ਕੇ ਦੇਖੋ, ਜਿੰਨੀ ਵੱਡੀ ਭਰਤੀ ਲੋਕਲ ਪੁਲਿਸ ਦੇ ਵਿੱਚ ਆਪਣੀ ਪੰਜਾਬੀ ਭਾਈਚਾਰੇ ਦੀ ਜਾਂ ਇੰਡੀਅਨ ਭਾਈਚਾਰੇ ਦੀ ਹੋਈ ਹੈ, ਬਹੁਤ ਵੱਡੀ ਹੈ। ਅਸੀਂ ਉਹ ਫਿਰ ਸਾਰੇ ਲੋਕਾਂ ਨੂੰ ਦੋਸ਼ ਦੇ ਰਹੇ ਹਾਂ ਵੀ ਜਿਹੜੇ ਉਹ ਉੱਥੇ ਸਾਡੇ ਬੰਦੇ ਆਪਣੇ ਬੱਚੇ ਵਿੱਚ ਬੈਠੇ ਆ, ਵੀ ਉਹ ਤਾਂ ਨਹੀਂ ਵਿੱਚ ਇਹਦੇ ਕਰਨ ਦੇ ਵਿੱਚ। ਸੋ ਇਸ ਕਰਕੇ।
ਮੈਂ ਨਹੀਂ ਸਮਝਦਾ ਵੀ ਇਹਦੇ ਵਿੱਚ ਕੋਈ ਨਸਲੀ ਵਿਤਕਰੇ ਦੀ ਜਿਹੜੀ ਗੱਲਬਾਤ ਹੈਗੀ ਆ। ਹਾਂ, ਨਸਲੀ ਵਿਤਕਰਾ ਜਿਹੜਾ ਸਾਡੇ ਸਿਸਟੈਮਿਕ ਸਿਸਟਮ ਦੇ ਵਿੱਚ ਹੈਗਾ, ਉਹਦੇ ਵਾਸਤੇ ਸਰਕਾਰ ਲਗਾਤਾਰ ਲੜਾਈ ਕਰਦੀ ਹੈ। ਅਸੀਂ 2 ਬਿੱਲ ਪਾਸ ਕਰ ਚੁੱਕੇ ਹਾਂ ਕਿ ਜਿਹਦੇ ਵਿੱਚ ਜਿਹੜਾ ਹੈਗਾ ਜੇ ਕਿਤੇ ਉਹ ਹੈਗਾ ਸਿਸਟਮ ਤੇ ਉਹਦੇ ਵਿੱਚ ਉਹਨੂੰ ਦੂਰ ਕੀਤਾ ਜਾਵੇ। ਪਰ ਜੇ ਆਪਾਂ ਕਹੀਏ ਸਪੈਸੀਫਿਕਲੀ ਇਸ ਕੇਸ ਦੇ ਵਿੱਚ ਹੋ ਰਿਹਾ, ਮੈਂ ਨਿੱਜੀ ਤੌਰ ਦੇ ਉੱਤੇ ਉਸ ਗੱਲ ਦੇ ਨਾਲ ਸਹਿਮਤ ਨਹੀਂ। ਹਾਂ, ਇਹਦੇ ਵਿੱਚ ਸਾਧਨਾਂ ਦੀ ਲੋੜ ਹੈ, ਇਹਦੇ ਵਿੱਚ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨ ਦੀ ਲੋੜ ਹੈ, ਸਾਰੀਆਂ ਸਰਕਾਰਾਂ ਨੂੰ ਇਕੱਠੇ ਇੱਕ ਦੂਜੇ ਤੇ ਇਹ ਨੁਕਤਾਚੀਨੀ ਕਰਨ ਦਾ ਜਿਹੜਾ ਸਮਾਂ ਨਹੀਂ ਗਾ, ਇੱਕ ਦੂਜੇ ਨਾਲ ਸਹਿਯੋਗ ਦੇਣ ਦਾ ਕੰਮ ਹੈਗਾ। ਉਹਦੇ ਨਾਲ ਹੀ ਅਸੀਂ ਇਸ ਘਟਨਾ ਤੇ ਔਰ ਇਸ ਗਰੁੱਪ ਦੇ ਉੱਤੇ ਕਾਬੂ ਪਾ ਸਕਦੇ ਹਾਂ।
ਡਾਕਟਰ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।